ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ ਤੇ ਸ਼ੁਰੂਆਤ ਕਰਦੇ ਹਾਂ ਅੱਜ ਦੇ ਨਵੇਂ ਵਲੌਗ ਦੀ। ਟਾਈਮ ਇੱਕ ਵੱਜ ਗਿਆ ਆ ਤੇ ਇੱਧਰ ਮੈਂ ਲੱਗੀ ਸੀਗੀ ਮੈਗੀ ਬਣਾਉਣ। ਦਾਲ ਸਬਜ਼ੀ ਕਰਕੇ ਹੈ ਨੀ ਗੀ, ਇਸ ਕਰਕੇ ਟਮਾਟਰ ਵੀ ਮੈਂ ਵਿੱਚ ਹੀ ਕੱਟ ਲਿਆ, ਇੱਕ ਕੱਟਣਾ ਸੀਗਾ। ਤੇ ਜਿੱਦਾਂ ਤੰਨੂ ਬਣਾਉਂਦਾ ਹੁੰਦਾ ਇੱਦਾਂ ਬਣਾਉਂਦੇ ਆ, ਮੈਨੂੰ ਲੱਗਦਾ ਉਹ ਇੱਦਾਂ ਹੀ ਬਣਾਉਂਦਾ ਆ ਸ਼ਾਇਦ, ਪਿਆਜ਼ ਪਿਊਜ਼ ਜਿਹੇ ਵਿੱਚ ਜ਼ਿਆਦਾ ਪਾਉਂਦਾ ਹੁੰਦਾ ਆ। ਤੇ ਬਾਕੀ ਦੇਖੋ ਇੱਦਾਂ ਦੀ ਬਣਦੀ ਆ। ਤੇ ਇੱਕ ਦੋ ਕੁ ਰੋਟੀਆਂ ਬਣਾਵਾਂਗੇ ਨਾਲ, ਤੇ ਮੈਗੀ ਦੇ ਨਾਲ ਰੋਟੀ ਵਧੀਆ ਲੱਗਦੀ ਆ। ਤੇ ਬਾਕੀ ਮੈਂ ਰੱਖ ਲਈ ਸੀ ਬਾਲਟੀ, ਤੇ ਇਹਦੇ ਵਿੱਚ ਹੁਣ ਆਪਾਂ ਤੇਲ ਪਾ ਲਾਂਗੇ। ਤੇ ਹਾਂਜੀ, ਤੁਸੀਂ ਪੁੱਤ ਚੀਜ਼ੀ ਖਰਾਬ ਕਾਹਤੇ ਕੀਤੀ ਪਹਿਲਾਂ? ਹੂੰ ਮੰਮੀ ਬਣਾਉਣ ਲੱਗੇ ਪੱਲੀ ਹੈ ਨਾ, ਪੱਲੀ ਬਣਾਉਣੀ। ਹਾਂਜੀ ਹਾਂਜੀ, ਨਹੀਂ ਪੁੱਤ ਹੁਣ ਨਹੀਂ ਪਾਣੀ ਮਿਲਣਾ। ਹਾਂਜੀ, ਟਾਈਮ ਜੀ ਸਵਾ ਚਾਰ ਹੋ ਗਏ ਆ ਤੇ ਸੌਂ ਸੌਂ ਗਏ ਸੀਗੇ ਮੈਗੀ ਮੂਗੀ ਖਾ ਕੇ। ਤੇ ਤੇ ਚਾਹ ਬਣਦੀ ਪਈ ਆ ਆਪਣੀ ਸ਼ਾਮ ਦੀ। ਹਾਂਜੀ, ਹੈ ਤੂੰ ਹੀ ਗਿੱਲੀ ਕੀਤੀ ਪਾਣੀ ਨਾਲ। ਹੂੰ, ਕੀ ਲੈਣਾ, ਕੀ ਲੈਣਾ, ਕੀ ਲੈਣਾ? ਚਾਮੀ ਹੋਰ ਪਾਉਣੀ ਆ? ਹਾਏ ਚਲੋ ਪਾਈਏ, ਚਲੋ ਦੌੜ ਕੇ ਦੌੜ ਕੇ। ਹਾਂਜੀ, ਲਓ ਜੀ ਚਾਹ ਬਣ ਗਈ ਹੈ। ਤੇ ਅੱਜ ਆਪਾਂ ਬਣਾਉਣੇ ਆ ਕਾਲੇ ਛੋਲੇ। ਵੱਧ ਬਣ ਗਈ ਚਾਹ।
ਹਾਂਜੀ, ਲਓ ਜੀ, ਟਾਈਮ ਹੋ ਗਿਆ ਛੇ ਵੱਜ ਗਏ ਆ ਤੇ ਆਪਾਂ ਇੱਧਰ ਲਗਾ ਰਹੇ ਹਾਂ ਤੜਕਾ ਛੋਲਿਆਂ ਨੂੰ। ਸਮਰ ਦੇ ਪਾਪਾ ਹਜੇ ਆਏ ਹੈਗੇ ਤੇ ਫਿਰ ਆਪਾਂ ਟਮਾਟਰ ਵੀ ਕੱਟ ਲਏ, ਆਲੂ ਤੇ ਛੋਲੇ ਧੋਤੀ ਆ ਆਪਣੀ। ਸੀਟੀਆਂ ਥੋੜ੍ਹੀਆਂ ਜ਼ਿਆਦਾ ਲਵਾ ਲਵਾਂਗੇ।
ਉਹ ਲੈਣਾ ਨਹੀਂ ਮੈਂ ਵੱਡੀ ਕਹਿੰਦਾ ਨਿੱਕੀ ਜਿਹੀ ਆ।
ਕੀ
ਚੁੰਨੀ ਕਹਿੰਦਾ ਆ ਨਾ, ਉਹ ਨਹੀਂ ਲੈਣਾ, ਆ ਲੈਣਾ, ਆ ਲੈਣਾ ਕਹਿੰਦਾ।
ਉਹ ਸੂਟ ਨਾਲ ਦੀ ਆ ਚੁੰਨੀ, ਉਹ ਦੇ, ਉਹ ਸੋਹਣੀ ਆ।
ਗੰਦੀ ਆ।
ਉਹ ਦੇ ਚੁੰਨੀ। ਛੁੱਛੂ ਆਇਆ ਆ, ਛੁੱਛੂ ਆਇਆ ਆ।
ਆ ਗਿਆ ਮੈਂ ਚੁੰਨੀ ਚੱਕ।
ਕੀਸੀਆਂ ਦੇਖ ਮੂੰਹ ਤੇ ਤੇਰੇ ਕਿੰਨਾ ਗਦੀਲਾ ਬਣਿਆ ਆ।
ਹਾਂ, ਉਹ ਚਲੇ ਗਈਆਂ ਹੁਣ, ਹੁਣ ਹੈ ਨਹੀਂ, ਦੌੜ ਗਈਆਂ ਕੋਠੇ ਤੇ।
ਹਾਂਜੀ, ਕਾਟੋ ਆ ਜਾ, ਕਾਟੋ ਆਈ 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 ਆਈ। ਕਹਿੰਦੀ ਮੈਂ ਨਹੀਂ ਆਉਣਾ। ਦੇ ਬਹੂ ਆ ਜਾ, ਆ ਜਾ ਕਿ ਕਾਟੋ ਆ ਜਾ ਬਹੂ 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 ਬਹੂ। ਸਾਰੇ ਸਾਰੇ ਹੀ ਆਉਂਦੇ ਤੈਨੂੰ ਹਨਾ।
ਹੂੰ।
ਹਾਂ, ਕੀ ਭੰਗੜਾ ਪਾ ਦੇ, ਭੰਗੜਾ ਪਾ ਦੇ, ਭੰਗੜਾ ਪਾ ਦੇ।
ਭੰਗੜਾ ਕਿਹਦਾ ਪਾਉਣਾ? ਹੂੰ।
ਹਾਂ ਨਾ ਫੱਟਾ।
ਇਹ ਕੀ ਦੱਸ ਪਿਆ?
ਓਏ ਕਿੱਦਾਂ ਨੂੰ ਬੂਬਾ ਕੇ ਬਹਿ ਗਿਆ।
ਹਾਂ ਹਾਂ, ਇੱਧਰ ਨੂੰ ਮੂੰਹ ਕਰ।
ਹਾਂਜੀ, ਲਓ ਜੀ, ਤੜਕਾ ਲਗਾਤਾ ਆਪਾਂ, ਸੀਟੀਆਂ ਲਵਾਵਾਂਗੇ ਹੁਣ। ਉਹਨੂੰ ਸਹੀ ਕਰ ਦੋ ਸਟੈਂਡ ਜੇ ਨੂੰ।
ਇਹ ਪੁੱਤ ਪੈਪ ਲਿਆ ਕੇ ਤੇ ਹੋਰ ਬਣਾ ਲਾ, ਪੈਪ ਹੀ ਹਲਕਾ ਆ, ਪੈਪ ਹਲਕਾ ਆ।
ਡੰਡੇ ਦਾ ਬਣਾ ਦੋ ਤਾਂ ਯਾਰ, ਇੱਥੇ ਆਪਣੇ ਮੋਟੇ ਮੋਟੇ ਡੰਡੇ ਹੈਗੇ ਹੀ ਆ ਹੈਂ, ਉਹਨੂੰ ਮੇਖਾ ਵੀ ਠੋਕ ਹੋ ਜਾਣੀ ਆ ਹਨਾ। ਕੋਈ ਮਜ਼ਬੂਤ ਜੀ ਉੱਤੇ ਡੇਕ ਡੂਕ ਦੀ ਹੈਗੀ ਆ ਲੱਕੜੀਆਂ ਪੈਗ ਵਾਲੀਆਂ ਹਨਾ,
ਦੇਖਦੇ ਮਿਲਦੀ।
ਏਦਾਂ ਬਣਾ ਲਓ।
ਦੇਖਣਾ ਬਹੁਤ ਬਣਾ।
ਟੀਵੀ ਤੇ ਨਹੀਂ ਆਉਣਾ ਮੈਚ? ਰਾਤੀ ਕੌਣ ਜਿੱਤਿਆ?
ਪਤਾ ਨਹੀਂ।
ਹੈ ਕੱਲ ਪਰਸੋਂ ਜਿਹੜਾ ਚੱਲਦਾ ਸੀ। ਹਾਂਜੀ ਜੀ, ਟਾਈਮ ਹੋ ਗਿਆ ਪੌਣੇ ਨੌ ਤੇ ਰੋਟੀ ਖਾ ਲਈ ਸੀਗੀ, ਭਾਂਡੇ ਵਗੈਰਾ ਧੋ ਕੇ ਆਈ ਹਾਂ ਮੈਂ। ਸਮਰ ਹਜੇ ਸੁੱਤਾ ਨਹੀਂ ਹੈਗਾ, ਉੱਧਰ ਹੀ ਆਪਣੇ ਚਾਚੇ ਕੋਲ, ਆਉਂਦਾ ਹੀ ਨਹੀਂਗਾ ਇੱਧਰ ਨੂੰ ਉਹ। ਤੇ ਬਾਕੀ ਆਪਾਂ ਨੇ ਕੰਮ ਕਾਰ ਸਾਰੇ ਨਿਬੜ ਗਏ ਆ ਤੇ ਵਲੌਗ ਥੋੜ੍ਹੇ ਜਿਹੇ ਬਸ ਇੱਦਾਂ ਹੀ ਬਣਦੇ ਪਏ ਆ, ਕਿਉਂਕਿ ਸਿਹਤ ਸੂ ਸਿਹਤ ਹਜੇ ਜਾਣੀ ਕਿ ਠੀਕ ਜਿਹੀ ਨਹੀਂ ਹੁੰਦੀ ਹੈਗੀ, ਖੰਘ ਜਿਹੀ ਬਹੁਤ ਜ਼ਿਆਦਾ ਹੋਈ ਪਈ ਆ। ਦਵਾਈਆਂ ਵੀ ਕਿੰਨੀਆਂ ਹੀ ਖਾ ਖੂ ਲਈਆਂ ਆ, ਪਰ ਫਰਕ ਨਹੀਂ ਪੈਂਦਾ ਹੈਗਾ। ਤੇ ਸਮਰ ਦੇ ਪਾਪਾ ਵੀ ਇੱਦਾਂ ਹੀ, ਉਹ ਵੀ ਫਰਕ ਨਹੀਂ ਪੈਂਦਾ ਇਹਨਾਂ ਨੂੰ ਵੀ। ਤੇ ਇੱਦਾਂ ਬਸ ਸਰੀਰ 'ਚ ਹੈ ਨਾ ਜਾਨ ਜਿਹੀ ਹੈ ਨਹੀਂ ਗੀ, ਤੇ ਕੋਈ ਕੰਮ ਕਾਰ ਇੱਦਾਂ ਵੀਡੀਓ ਵਗੈਰਾ ਵੀ ਘੱਟ ਹੀ ਬਣਦੀ ਆ। ਤੇ ਬਾਕੀ ਅੱਜ ਵਾਲੇ ਬਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ।